ਇਸ ਮਹੀਨੇ 'ਚ ਆ ਰਹੇ ਜਿੰਨੇ ਵੀ ਦਿਨ ਤਿਉਹਾਰ, ਉਹਦੀਆਂ ਸਭ ਨੂੰ ਸ਼ੁਭ ਕਾਮਨਾਵਾਂ। ਔਰ ਉਸ ਤਰ੍ਹਾਂ ਤੁਸੀਂ ਬਾਤ ਗੱਲ ਕੀਤੀ ਹੈ ਬਾਜ਼ਾਰ ਨੂੰ ਲੈ ਕੇ, ਬਾਜ਼ਾਰ 'ਚ ਕਾਫੀ ਰੌਣਕ ਦੇਖਣ ਨੂੰ ਮਿਲ ਰਹੀ ਹੈ ਔਰ ਲੋਕ ਆਪਣੀ ਸਵਦੇਸ਼ੀ ਜਿਹੜੀਆਂ ਵਸਤੂਆਂ ਜਿਹੜੀਆਂ ਵਰਤੋਂ 'ਚ ਆਉਣੀਆਂ ਦਿਨ ਤਿਉਹਾਰ 'ਚ, ਉਹ ਕਾਫੀ ਜ਼ਿਆਦਾ ਖਰੀਦਦਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋਸ਼ਲ ਮੀਡੀਆ ਤੇ ਜਿਹੜਾ ਆਨਲਾਈਨ ਮੀਡੀਆ, ਉਹਦੇ ਸਹਿਯੋਗ ਦੇ ਨਾਲ ਕਾਫੀ ਲੋਕਾਂ ਵਿੱਚ ਜਾਗਰਤੀ ਦੇਖਣ ਨੂੰ ਮਿਲ ਰਹੀ ਹੈ, ਜਿਹੜੇ ਆਪਣਾ ਸਵਦੇਸ਼ੀ ਬਣੀਆਂ ਹੋਈਆਂ ਵਸਤੂਆਂ ਦਾ ਇਸਤੇਮਾਲ ਕਰ ਰਹੇ ਨੇ। ਪੁਰਾਣਾ ਦੌਰ ਵਾਪਸ ਦਿਖਦਾ ਪਿਆ। ਇਹਦੇ ਨਾਲ ਇਹ ਵਾ ਕਿ ਗਰਾਊਂਡ ਲੈਵਲ ਤੋਂ ਲੈ ਕੇ ਉੱਪਰ ਤੱਕ ਹਰ ਪਰਿਵਾਰ ਨੂੰ ਜਿਹੜੀ ਆ ਖੁਸ਼ੀ ਮਿਲੇਗੀ, ਉਹਨਾਂ ਦਾ ਜਿਹੜਾ ਘਰ ਪਰਿਵਾਰ ਆ ਬਹੁਤ ਵਧੀਆ ਤਰੀਕੇ ਨਾਲ ਚੱਲੇਗਾ।
ਆਨਲਾਈਨ ਸ਼ਾਪਿੰਗ ਦਾ ਕਰੇਜ਼ ਕਿੰਨਾ ਕੁ ਲੱਗਦਾ ਇਸ ਵਾਰ?
ਆਨਲਾਈਨ ਸ਼ਾਪਿੰਗ ਦਾ ਕਰੇਜ਼ ਪਿਛਲੇ ਕੁਝ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਲੋਕਾਂ ਵਿੱਚ ਵੱਧ ਗਿਆ ਸੀ, ਪਰ ਉਹਦੇ ਵਿੱਚ ਕੁਝ ਚੀਜ਼ਾਂ ਦੇਖਣ ਨੂੰ ਮਿਲੀਆਂ, ਉਹ 'ਚ ਨਾ ਗਾਰੰਟੀ ਤੇ ਨਾ ਵਾਰੰਟੀ। ਇਸ ਕਰਕੇ ਮੁੜ ਲੋਕੀ ਜਿਹੜੇ ਆ ਬਾਜ਼ਾਰਾਂ ਵੱਲ ਜਿਹੜਾ ਰੁਖ ਕਰਦੇ ਹੋਏ ਦੇਖੇ ਜਾ ਰਹੇ ਨੇ।
ਜੀ, ਮੇਰਾ ਨਾਮ ਮੋਹਿਤ ਸਰਨਾ, ਮੇਰਾ ਇਹ ਸ਼ਾਪ ਹੈਗਾ ਮੋਬਾਈਲ ਦੀ, ਸਰਨਾ ਕਮਿਊਨੀਕੇਸ਼ਨ ਦੇ ਨਾਮ। ਮਾਰਕੀਟ ਦਾ ਕਰੇਜ਼ ਦੇਖੋ ਜੀ, ਜਿੱਦਾਂ ਦੀਵਾਲੀ ਤੇ ਆ ਰਸ਼ ਨਿਕਲਿਆ ਹੁਣ ਕਾਫੀ, ਇਹ ਹੈ ਕਿ ਗੈਪ ਗੈਪ ਬਾਅਦ ਨਿਕਲਿਆ। ਪਹਿਲੇ ਰੱਖੜੀ ਤੇ ਆਇਆ ਸੀ, ਹੁਣ ਦੀਵਾਲੀ ਤੇ ਆਇਆ। ਪਰ ਇੱਕ ਚੀਜ਼ ਦੀ ਇੱਕ ਮੈਂ ਤੁਹਾਡੇ ਥਰੂ ਨਾ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਜਿੱਦਾਂ ਆਪਾਂ ਹੜ੍ਹਾਂ ਵਿੱਚ ਸਾਰੇ ਜਾਣੇ ਮੋਢੇ ਨਾਲ ਮੋਢਾ ਜੋੜ ਕੇ ਇੱਕ ਦੂਜੇ ਦੀ ਹੈਲਪ ਕੀਤੀ ਹੈ ਨਾ, ਤੇ ਬਸ ਉਹੀ ਚੀਜ਼ ਦਿਮਾਗ 'ਚ ਰੱਖ ਕੇ ਨਾ ਹੁਣ ਆਨਲਾਈਨ ਨੂੰ ਕਰੀਏ ਸਾਫ਼ ਤੇ ਆਪਾਂ ਇੱਕ ਦੂਜੇ ਦਾ, ਦੁਕਾਨਦਾਰਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲੀਏ। ਅੱਗੇ ਨਾਲੋਂ ਬਹੁਤ ਘਟਿਆ। ਮੀਡੀਆ, ਇਹਦੇ ਵਿੱਚ ਮੀਡੀਆ ਦਾ ਬਹੁਤ ਵੱਡਾ ਹੱਥ ਹੈਗਾ। ਮੀਡੀਆ ਨੇ ਟਾਈਮ ਨਾਲ ਉਹਨਾਂ ਨੂੰ ਆਪਣੀਆਂ ਪੋਸਟਾਂ ਪਾ ਕੇ ਦੱਸਿਆ ਕਿ ਨਹੀਂ, ਆਨਲਾਈਨ ਦੇ ਕੀ ਕੀ ਨੁਕਸਾਨ ਹੈਗੇ ਆ, ਕੀ ਹੈ, ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ, ਤੇ ਮੀਡੀਆ ਦਾ ਯੋਗਦਾਨ ਤੇ ਹੈ ਭਾਜੀ।
ਪਹਿਲਾਂ ਤੇ ਤੁਹਾਡੇ ਚੈਨਲ ਰਾਹੀਂ ਸਾਰੇ ਗੁਰਦਾਸਪੁਰ ਵਾਸੀਆਂ ਨੂੰ ਗੋਵਰਧਨ ਪੂਜਾ, ਦੀਪਾਵਲੀ ਤੇ ਵਿਸ਼ਵਕਰਮਾ ਦਿਵਸ ਦੀਆਂ ਮੇਰੇ ਵੱਲੋਂ ਹਾਰਦਿਕ ਸ਼ੁਭਕਾਮਨਾ ਤੇ ਵਧਾਈਆਂ। ਦੇਖੋ, ਇਹ ਇੱਕ ਕਾਫੀ ਲੰਮੇ ਸਮੇਂ ਤੋਂ ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਕਿ ਆਨਲਾਈਨ ਚੀਜ਼ਾਂ ਦਾ ਕਰੇਜ਼ ਤੇ ਇੱਕ ਚਾਈਨੀਜ਼ ਚੀਜ਼ਾਂ ਦਾ ਕਰੇਜ਼ ਵੱਧ ਗਿਆ ਸੀ, ਬਟ ਹੁਣ ਪਿਛਲੇ ਇੱਕ ਦੋ ਸੀਜ਼ਨ ਤੋਂ ਦੁਬਾਰਾ ਜਿਹੜਾ ਪੁਰਾਣਾ ਦੌਰ ਲੱਗਣ ਡਿਆ ਵਾਪਸ ਆ ਗਿਆ। ਹੱਥ ਦੇ ਬਣੇ ਦੀਵੇ, ਹੱਥ ਦੇ ਬਣੇ ਖਿਡੌਣੇ ਤੇ ਦੇਸੀ ਚੀਜ਼ਾਂ ਦਾ ਰੁਝਾਨ ਜਿਹੜਾ ਮਾਰਕੀਟ 'ਚ ਵੱਧ ਗਿਆ ਔਰ ਲੋਕਾਂ ਦੇ ਘਰ ਇੱਕ ਟ੍ਰੈਂਡ ਜਿਹਾ ਵੀ ਬਣ ਗਿਆ ਕਿ ਦੇਸੀ ਚੀਜ਼ਾਂ ਜਿੱਦਾਂ ਦੀਵਿਆਂ ਦਾ, ਹੱਥ ਦੀਆਂ ਬਣੀਆਂ ਚੀਜ਼ਾਂ ਦਾ ਕਰੇਜ਼ ਜਿਹਾ ਜਿਹੜਾ ਇੱਕ ਟ੍ਰੈਂਡ ਜਿਹਾ ਬਣ ਗਿਆ ਵਾ, ਜਿਹੜੀ ਅੱਜ ਕੱਲ ਮਾਰਕੀਟ 'ਚ ਦੇਖਣ ਨੂੰ ਮਿਲਣ ਡਿਆ। ਔਰ ਆਹ ਤੁਸੀਂ ਆਹ ਦੇਖੋ, ਬਾਜ਼ਾਰਾਂ ਦੇ ਵਿੱਚ ਛੋਟੇ ਛੋਟੇ ਸਟਾਲ ਲਾ ਕੇ ਲੋਕੀ ਬੈਠੇ ਦੇ ਨੇ। ਵੈਸੇ ਅਸੀਂ ਨਿੱਕੇ ਹੁੰਦੇ ਦੇਖਦੇ ਸੀ ਜਿਹੜੀਆਂ ਚੀਜ਼ਾਂ, ਔਰ ਅੱਜ ਕਾਫੀ ਟਾਈਮ ਬਾਅਦ ਉਹ ਫਿਰ ਉਹ ਜਿਹੜੀਆਂ ਨਿੱਕੇ ਹੁੰਦੇ ਚੀਜ਼ਾਂ ਦੇਖੀਆਂ ਸੀ, ਉਹ ਦੇਖਣ ਨੂੰ ਮਿਲਣ ਡੀਆਂ ਬਾਜ਼ਾਰਾਂ 'ਚ। ਉਹ ਮਿੱਟੀ ਦੇ ਦੀਵੇ, ਮਿੱਟੀ ਦੇ ਖਿਡੌਣੇ, ਉਹ ਮਿੱਟੀ ਦੀਆਂ ਜਿਹਨੂੰ ਕਹਿੰਦੇ ਗੋਲਕਾਂ, ਬੁਗਨੀਆਂ, ਇਹ ਚੀਜ਼ਾਂ ਦਾ ਦੌਰ ਦੇਖ ਕੇ ਬੜੀ ਖੁਸ਼ੀ ਜਿਹੀ ਹੋ ਰਹੀ ਹੈ ਕਿ ਸ਼ਾਇਦ ਅਸੀਂ ਸੋਚਣ ਡੇ ਕਿ ਪੁਰਾਣਾ ਦੌਰ ਖਤਮ ਹੋ ਗਿਆ, ਹੁਣ ਆਨਲਾਈਨ ਚੀਜ਼ਾਂ ਦਾ ਹੀ ਦੌਰ ਰਹਿ ਗਿਆ, ਪਰ ਕਿਤੇ ਨਾ ਕਿਤੇ ਉਹ ਦੌਰ ਵਾਪਸ ਆ ਗਿਆ ਲੱਗਦਾ ਪਿਆ।
ਕੁਝ ਸਮੇਂ ਤੋਂ ਮਿੱਟੀ ਦਾ ਰੇਟ ਕਾਫੀ ਵੱਧ ਗਿਆ ਸੀ। ਪੁਰਾਣੇ ਕਾਰੀਗਰ ਸੀ ਜਿਹੜੇ ਦੀਵੇ ਵਗੈਰਾ ਬਣਾਉਂਦੇ ਸੀ, ਬਰਤਨ ਵਗੈਰਾ ਬਣਾਉਂਦੇ ਸੀ, ਉਹ ਕੰਮ ਛੱਡ ਗਏ ਹੈ। ਉਮੀਦ ਕੀਤੀ ਜਾ ਸਕਦੀ ਹੈ ਕਿ ਵਾਪਸ ਆਉਣਗੇ ਹੁਣ ਜਿੱਦਾਂ ਦਾ ਦੌਰ ਚੱਲ ਰਿਹਾ?
ਦੇਖੋ, ਦੌਰ ਉਹ ਵਾਪਸ ਆਣਾ ਵੀ ਚਾਹੀਦਾ, ਕਿਉਂਕਿ ਇਹ ਜਿਹੜਾ ਤਬਕਾ ਵਾ, ਜਿਹੜਾ ਹੱਥੀਂ ਕਾਰੀਗਰ ਵਾਲਾ ਤਬਕਾ ਵਾ, ਜੇ ਇਹਨਾਂ ਨੂੰ ਰੋਜ਼ਗਾਰ ਨਾ ਮਿਲਿਆ ਜਾਂ ਇਹਨਾਂ ਦਾ ਕੋਈ ਇਨਕਮ ਦਾ ਸੋਰਸ ਨਾ ਵਧਿਆ ਤੇ ਸਮਾਜ ਲਈ ਇਹ ਘਾਤਕ ਹੁੰਦਾ, ਖਤਰਨਾਕ ਵੀ ਹੁੰਦਾ ਵਾ। ਔਰ ਮਿੱਟੀ ਦੇ ਰੇਟ ਵਧੇ, ਦੇਖੋ ਚੀਜ਼ਾਂ ਤੇ ਹਰ ਚੀਜ਼ ਦਾ ਰੇਟ ਵਧਿਆ। ਜੇ ਪਲਾਟ 'ਚ ਮਿੱਟੀ ਪਵਾਉਣ ਦੇ ਉਹਦਾ ਵੀ ਰੇਟ ਵਧਿਆ, ਤੇ ਜੇ ਆਹ ਖਿਡੌਣਿਆਂ ਜਾਂ ਦੀਵਿਆਂ ਦੇ ਰੇਟ ਵਧਣ ਡੇ ਆ, ਤੇ ਪਰ ਇੱਕ ਗੱਲ ਤੇ ਹੈਗੀ ਹੈ ਨਾ, ਇਹ ਦੂਸਰੀਆਂ ਜਿਹੜੀਆਂ ਚਾਈਨੀਜ਼ ਚੀਜ਼ਾਂ ਜਾਂ ਬਾਹਰ ਦੀਆਂ ਚੀਜ਼ਾਂ ਨਾਲੋਂ ਸਸਤੇ ਮਿਲਦੇ, ਔਰ ਸਾਡੇ ਉਹ ਲੋਕ ਜਿਹੜੇ ਸਾਡੇ ਮੁਹੱਲਿਆਂ 'ਚ, ਸਾਡੇ ਸ਼ਹਿਰ 'ਚ ਰਹਿੰਦੇ ਆ, ਉਹਨਾਂ ਨੂੰ ਬਹਾਨੇ ਨਾਲ ਰੋਜ਼ਗਾਰ ਮਿਲਣ ਡਿਆ, ਔਰ ਸਾਨੂੰ ਇਹ ਚੀਜ਼ਾਂ ਨੂੰ ਪ੍ਰੈਫਰ ਕਰਨਾ ਚਾਹੀਦਾ।
ਲੱਗਦਾ ਕਿ ਹੁਣ ਚੰਗਾ ਸਮਾਂ ਆ ਜਾਏਗਾ ਉਹਨਾਂ ਲਈ ਔਰ ਉਹ ਵਾਪਸ ਆਪਣੇ ਧੰਦੇ ਵਿੱਚ ਆ ਜਾਣ?
ਨਹੀਂ, ਬਿਲਕੁਲ ਚੰਗਾ ਸਮੇਂ ਆ ਰਿਹਾ, ਔਰ ਸਾਡੀ ਤੇ ਸਰਕਾਰਾਂ ਨੂੰ ਵੀ ਅਪੀਲ ਹੈ ਕਿ ਜਿਹੜੇ ਛੋਟੇ ਲਘੂ ਉਦਯੋਗ ਜਿਨ੍ਹਾਂ ਨੂੰ ਕਹਿੰਦੇ ਆ, ਜਾਂ ਜਿਹੜੇ ਹਸਤਸ਼ਿਲਪ ਉਦਯੋਗ ਹੁੰਦੇ ਆ, ਜਿਹੜੇ ਹੱਥੀਂ ਕਾਰੀਗਰ ਹੁੰਦੇ ਆ, ਜੇ ਇਹ ਕਿਤੇ ਨਾ ਕਿਤੇ ਇਹਨਾਂ ਲੋਕਾਂ ਨੂੰ ਲੱਗਦਾ ਹੈ ਘਾਟੇ ਦੇ ਸੌਦੇ ਆ, ਤੇ ਸਰਕਾਰਾਂ ਨੂੰ ਵੀ ਚਾਹੀਦਾ ਹੈ ਇਹਨਾਂ ਨੂੰ ਇਨਕਰੇਜ ਕਰਨਾ, ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੀ ਆਰਥਿਕ ਮਦਦ ਦੇਣੀ ਔਰ ਇਹਨਾਂ ਨੂੰ ਵਧਾਵਾ ਦੇਣਾ। ਮੈਂ ਤੇ ਕਹਿੰਦਾ ਦਿਨ ਤਿਉਹਾਰਾਂ ਨੂੰ ਐਦਾਂ ਦੇ ਲੋਕਾਂ ਲਈ ਸਾਡੇ ਲੋਕਲ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿਤੇ ਖੁੱਲੀ ਜਗ੍ਹਾ ਪ੍ਰੋਵਾਈਡ ਕਰਕੇ ਛੋਟੇ ਛੋਟੇ ਮੇਲੇ ਲਵਾ ਦੇਣੇ ਚਾਹੀਦੇ ਔਰ ਉੱਥੇ ਸਿਰਫ ਲੋਕਲ ਸ਼ਹਿਰ ਦੇ ਹੀ ਜਿਹੜੇ ਜਾਂ ਆਲੇ ਦੁਆਲੇ ਪਿੰਡਾਂ ਦੇ ਲੋਕ ਆ, ਉਹਨਾਂ ਨੂੰ ਛੋਟੇ ਛੋਟੇ ਸਟਾਲ ਪ੍ਰੋਵਾਈਡ ਕੀਤੇ ਜਾਣ।
ਹੁਣ ਕੀ ਅਪੀਲ ਕਰਨਾ ਚਾਹੋਗੇ ਇਹੋ ਜਿਹੇ ਲੋਕਾਂ ਲਈ, ਲੋਕਾਂ ਨੂੰ?
ਦੇਖੋ, ਮੈਂ ਤੇ ਆਪਣੇ ਸ਼ਹਿਰ ਨਿਵਾਸੀਆਂ ਨੂੰ, ਗੁਰਦਾਸਪੁਰ ਨਿਵਾਸੀਆਂ ਨੂੰ ਇਹੋ ਹੀ ਅਪੀਲ ਕਰਨਾ ਕਿ ਘੱਟੋ ਘੱਟ ਚਾਈਨੀਜ਼ ਚੀਜ਼ਾਂ ਦਾ ਜਿਹੜਾ ਟੋਟਲੀ ਬਾਈਕਾਟ ਕਰ ਦਿਓ। ਔਰ ਜੇ ਤੁਸੀਂ ਚਾਹੁੰਦੇ ਹੋ ਕਿ ਸਾਡੀ ਖੁਸ਼ੀ ਦੇ ਵਿੱਚ ਸਾਡਾ ਆਲਾ ਦੁਆਲਾ, ਸਾਡਾ ਗਲੀ ਮੁਹੱਲਾ, ਸਾਡੇ ਪਿੰਡ ਦੇ ਲੋਕ ਵੀ ਸ਼ਰੀਕ ਹੋਣ, ਤੇ ਜਿਹੜੀ ਪਰਚੇਜ਼ ਆ ਲੋਕਲ ਕਰੋ। ਖਾਸ ਕਰ ਜਿਹੜੇ ਲੋਕਲ ਹੱਥ ਦੇ ਬਣੇ ਚੀਜ਼ਾਂ ਹੁੰਦੀਆਂ, ਉਹਨਾਂ ਦੀ ਪਰਚੇਜ਼ ਕਰੋ ਤਾਂ ਕਿ ਉਹਨਾਂ ਲੋਕਾਂ ਦੇ ਘਰ ਵੀ ਖੁਸ਼ਹਾਲੀ ਨਜ਼ਰ ਆਏ। ਉਹ ਵੀ ਆ ਜਿਹੜਾ ਖੁਸ਼ੀ ਦਾ ਤਿਉਹਾਰ ਹੈ ਦੀਵਾਲੀ, ਉਹਨਾਂ ਦੇ ਘਰ ਵੀ ਮਨਾਈ ਜਾਏ। ਜਦੋਂ ਸਾਡਾ ਆਲਾ ਦੁਆਲਾ ਵੀ ਖੁਸ਼ਹਾਲ ਹੋਏਗਾ, ਅਸੀਂ ਆਪਣੇ ਆਪ ਹੀ ਖੁਸ਼ਹਾਲ ਹੋ ਜਾਵਾਂਗੇ।